ਰਾਜਾ ਵੜਿੰਗ ਖਿਲਾਫ ਵੱਡਾ ਐਕਸ਼ਨ ਹੋਇਆ ਕਿ ਰਾਜਾ ਵੜਿੰਗ ਦੀ ਹੁਣ ਪ੍ਰਧਾਨਗੀ ਤੋਂ ਛੁੱਟੀ ਹੋ ਸਕਦੀ ਹੈ। ਰਾਜਾ ਵੜਿੰਗ ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਆਖਰਕਾਰ ਕੀ ਹੈ ਪੂਰੀ ਕਹਾਣੀ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਰਾਜੇ ਵੜਿੰਗ ਖਿਲਾਫ ਕੀ ਐਕਸ਼ਨ ਹੋ ਗਿਆ?
ਗਗਨ, ਰਾਜਾ ਵੜਿੰਗ ਨੇ ਜਿਸ ਤਰ੍ਹਾਂ ਦੀ ਬੋਲਬਾਣੀ ਮਰਹੂਮ ਬੂਟਾ ਸਿੰਘ ਬਾਰੇ ਕਹੀ, ਗਿਆਨੀ ਜੈਲ ਸਿੰਘ ਬਾਰੇ ਕਹੀ, ਤੇ ਉਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਸੀ ਕਿ ਰਾਜਾ ਵੜਿੰਗ ਕਸੂਤੇ ਸਿਆਸੀ ਸਫਾ 'ਚ ਤਾਂ ਘਿਰਨੇ ਹੀ ਘਿਰਨੇ ਸੀਗੇ, ਪਰ ਰਾਜਾ ਵੜਿੰਗ ਹੁਣ ਕਾਨੂੰਨੀ ਦਾਅ ਪੇਚ ਦੇ ਹੇਠ ਵੀ ਆਉਂਦੇ ਜਾ ਰਹੇ ਨੇ। ਸਰਦਾਰ ਬੂਟਾ ਸਿੰਘ ਦੇ ਪੁੱਤਰ ਜਿਹੜੇ ਨੇਗੇ ਸਰਬਜੋਤ ਸਿੰਘ ਸਿੱਧੂ, ਉਹਨਾਂ ਨੇ FIR ਦਰਜ ਕਰਵਾਈ ਹੈ, ਜਿਹਦੇ ਵਿੱਚ ਰਾਜਾ ਵੜਿੰਗ ਦੇ ਉੱਤੇ SC ST act ਵੀ ਲੱਗਿਆ ਹੈ, ਜਿਹੜਾ IPC ਦੀਆਂ ਕਈ ਧਾਰਾਵਾਂ 353 ਮੇਰੇ ਖਿਆਲ ਤੇ 196 ਜਿਹੜੀਆਂ ਨੇ ਉਹ ਇੰਪੋਜ਼ ਕੀਤੀਆਂ ਗਈਆਂ ਨੇ। ਰਾਜਾ ਵੜਿੰਗ ਇਸ ਮਾਮਲੇ 'ਚ ਸਿਆਸੀ ਤੌਰ ਤੇ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਘਿਰ ਚੁੱਕੇ ਸੀ। ਆਮ ਆਦਮੀ ਪਾਰਟੀ, ਅਕਾਲੀ ਦਲ, ਫਲਾਨਾ ਧਮਕਾਨਾ, ਕਿਸੇ ਵੀ ਪਾਰਟੀ ਨੇ ਨਹੀਂ ਛੱਡਿਆ ਜਿੰਨੇ ਰਾਜਾ ਵੜਿੰਗ ਦੀ ਇਸ ਮਾਮਲੇ ਤੇ ਨੁਕਤਾਚੀਨੀ ਨਾ ਕੀਤੀ ਹੋਵੇ। ਰਾਜਾ ਵੜਿੰਗ ਹੁਣ ਕਾਨੂੰਨੀ ਦਾਅ ਪੇਚ 'ਚ ਆਏ ਨੇ। ਪਹਿਲਾਂ ਤਾਂ SC ST commission Punjab ਹੈ ਜਿਹੜਾ ਉਹਨੇ ਤੇ ਜਿਹੜਾ ਨੈਸ਼ਨਲ ਕਮਿਸ਼ਨ ਹੈ, ਕੌਮੀ ਕਮਿਸ਼ਨ ਹੈ, ਉਹਨੇ ਜਿਹੜਾ ਇੱਥੇ ਕਾਰਵਾਈ ਦੇ ਲਈ ਜ਼ੋਰ ਪਾਇਆ ਹੋਇਆ, ਉਹਨਾਂ ਨੂੰ ਤੜੀ ਪਾਰ ਕਰਨ ਦੀਆਂ ਗੱਲਾਂ ਵੀ ਉਹ ਸਾਰਾ ਕੁਝ ਚੱਲ ਰਿਹਾ। ਪਰ ਹੁਣ ਜਦੋਂ FIR ਹੋਈ ਹੈ, ਹੁਣ ਇਸ FIR ਦੇ ਵਿੱਚ ਉਹਨਾਂ ਨੂੰ ਕਾਨੂੰਨੀ ਦਾਅ ਪੇਚ ਵੀ ਸਾਹਮਣਾ ਕਰਨਾ ਪੈ ਸਕਦਾ ਹੈ, ਗ੍ਰਿਫਤਾਰੀ ਵੀ ਹੋ ਸਕਦੀ ਹੈ। ਹਾਲਾਂਕਿ ਇਹਦੀ ਲੀਗੈਲਿਟੀਜ਼ ਚੈੱਕ ਕਰਨ ਵਾਲੀਆਂ ਨੇ, ਇਹਦੇ ਕਾਨੂੰਨੀ ਪੱਖ ਦੇਖਣ ਵਾਲੇ ਨੇ ਕਿ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹਨਾਂ 'ਚ ਜ਼ਮਾਨਤ ਦਾ ਕੀ ਸੀਨ ਹੈ, ਉਹਨਾਂ 'ਚ ਸਜ਼ਾਵਾਂ ਦਾ ਕੀ ਸੀਨ ਹੈ। SC ST act ਦੇ ਵਿੱਚ ਘੱਟੋ ਘੱਟ 6 ਤੇ ਵੱਧ ਤੋਂ ਵੱਧ 5 ਸਾਲ ਦੀ ਸਜ਼ਾ ਹੁੰਦੀ ਹੈ। ਉਹ ਨਿਰਭਰ ਕਰਦਾ ਕਿ ਤੁਸੀਂ ਕ੍ਰਾਈਮ ਕਿਵੇਂ ਦਾ ਕਮਿਟ ਕੀਤਾ ਹੈ। ਪਰ ਸਭ ਤੋਂ ਵੱਡਾ ਸਵਾਲ ਜਿਹੜਾ ਇੱਥੇ ਖੜਾ ਹੁੰਦਾ ਹੈ ਕਿ ਰਾਜਾ ਵੜਿੰਗ ਸਿਆਸੀ ਤੌਰ ਤੇ ਤਾਂ ਘਿਰੇ ਘਿਰੇ, ਲੋਕਾਂ ਨੇ ਤਾਂ ਘੇਰਨਾ ਘੇਰਨਾ ਸੀ, ਆਪਣੇ ਪੈਰ ਨਹੀਂ ਲਾ ਰਹੇ। ਜਿੰਨੇ ਦਲਿਤ ਵੱਡੇ ਆਗੂ ਹੈ ਇਸ ਸਮੇਂ ਪੰਜਾਬ ਕਾਂਗਰਸ ਦੇ ਵਿੱਚ, ਜਿਸ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ, ਸੁਖਵਿੰਦਰ ਡੈਨੀ ਹੋਣ। ਸੁਖਵਿੰਦਰ ਡੈਨੀ ਤਾਂ ਉਸੇ ਭਾਈਚਾਰੇ ਚੋਂ ਆਉਂਦੇ ਆ, ਮਜ਼੍ਹਬੀ ਸਿੱਖਾਂ ਦੇ ਚੋਂ, ਜਿਸ 'ਚੋਂ ਬੂਟਾ ਸਿੰਘ ਆਉਂਦੇ ਸੀ। ਇਸੇ ਤਰ੍ਹਾਂ ਨਾਲ ਹੀ ਰਾਜਕੁਮਾਰ ਵੇਰਕਾ ਹੋਣ, ਉਹ ਵੀ ਉਸੇ ਭਾਈਚਾਰੇ ਚੋਂ ਆਉਂਦੇ ਆ। ਲੰਮ ਸਲਮ ਤੁਸੀਂ ਇੱਕ ਗੱਲ ਨੋਟ ਕੀਤੀ, ਤਰਨਤਾਰਨ ਇਲੈਕਸ਼ਨ ਦੇ ਵਿੱਚ ਤੁਸੀਂ ਵੀ ਮੇਰੇ ਨਾਲ ਸੀ, ਕਾਂਗਰਸ ਦੇ ਦਫ਼ਤਰ ਦੇ ਵਿੱਚ SC cell ਦੀ ਮੀਟਿੰਗ ਹੋਈ। ਉਸ ਮੀਟਿੰਗ ਦਾ ਜੇ ਮੈਂ ਹਾਲ ਸੁਣਾਵਾਂ ਤਾਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਰਾਜਾ ਵੜਿੰਗ ਦੇ ਦਿਮਾਗ 'ਚ ਕੀ ਚੱਲ ਸਕਦਾ ਹੈ, ਕਿਸ ਤਰ੍ਹਾਂ ਨਾਲ ਦਬਕੇ ਵਾਲੀ ਪੋਜੀਸ਼ਨ ਸੀ, ਕਿਸ ਤਰ੍ਹਾਂ ਨਾਲ ਬਾਅਦ 'ਚ ਖੈਰ ਉਹਨਾਂ ਨੇ ਠੰਡੇ ਮਤੇ ਨਾਲ ਵੀ ਗੱਲਾਂ ਕੀਤੀਆਂ, ਕਈ ਹਾਸੇ ਮਜ਼ਾਕ ਵਾਲੀਆਂ ਵੀ ਕੀਤੀਆਂ, ਪਰ ਸ਼ੁਰੂਆਤੀ ਦੌਰ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਉੱਥੇ ਸਾਰਾ ਜਿਹੜਾ ਤਾਣਾ ਸਿਰਜਿਆ, ਉਹ ਇੱਕ ਦੇਖਣ ਵਾਲੀ ਗੱਲ ਸੀ।
ਰਾਜਾ ਵੜਿੰਗ ਬਾਰੇ ਜੋ ਚਰਚਾ, ਜੋ ਮੀਡੀਆ ਡਿਸਕੋਰਸ ਬਣਿਆ, ਆਮ ਲੋਕਾਂ 'ਚ ਇਹ ਚਰਚਾ ਕਿ ਦੇਖੋ ਜੀ, ਇਹ ਹੰਕਾਰ ਬੋਲ ਰਿਹਾ ਰਾਜਾ ਵੜਿੰਗ ਦਾ, ਰਾਜਾ ਵੜਿੰਗ ਦੇ ਅੰਦਰ ਜਾਤੀਵਾਦ ਬੋਲ ਰਿਹਾ ਹੈ, ਰਾਜਾ ਵੜਿੰਗ ਦੇ ਅੰਦਰ ਜਿਹੜਾ ਕਹਿ ਲਈਏ ਕਿ ਇੱਕ ਪ੍ਰਧਾਨਗੀ ਵਾਲਾ ਜਿਹੜਾ ਸਿਸਟਮ ਹੁੰਦਾ ਉਹ ਬੋਲ ਰਿਹਾ। ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਕਿ ਰਾਜਾ ਵੜਿੰਗ ਦਾ ਜਿਹੜਾ ਪਰਿਵਾਰਕ ਪਿਛੋਕੜ ਆ, ਉਹ ਜਗੀਰੂ ਪਿਛੋਕੜ ਹੈ। ਫਿਊਡਲ ਮਾਨਸਿਕਤਾ ਉਹਨਾਂ ਦੇ ਵਿੱਚ ਹੋਣੀ ਸੁਭਾਵਿਕ ਜਿਹੀ ਗੱਲ ਸੀ। ਇਹ 'ਚ ਕਾਂਗਰਸ ਦਾ ਕਸੂਰ ਜ਼ਿਆਦਾ ਹੈ। ਕਾਂਗਰਸ ਦਾ ਰਾਹੁਲ ਗਾਂਧੀ ਸੰਵਿਧਾਨ ਦੀ ਕਾਪੀ ਚੱਕ ਕੇ ਤਾਂ ਖੜਾ ਹੋ ਜਾਂਦਾ ਤੇ ਦਲਿਤਾਂ ਨੂੰ ਇਹ ਚੀਜ਼ ਬਹੁਤ ਪਸੰਦ ਵੀ ਆਈ। ਦਲਿਤਾਂ ਨੇ ਵੱਡੇ ਪੱਧਰ ਦੇ ਉੱਤੇ 2024 'ਚ ਲੋਕਾਂ ਨੇ ਵੋਟ ਵੀ ਪੋਲ ਕੀਤੀ। ਈਵਨ ਕਿ ਤਰਨ ਤਾਰਨ ਦੇ ਵਿੱਚ ਵੀ ਆਪਾਂ ਇਹ ਦੇਖੀ ਕਿ ਜਿੰਨੇ ਕੁ ਦਲਿਤ ਲੋਕਾਂ ਨਾਲ ਗੱਲ ਕਰੀ ਤਾਂ ਉਹਨਾਂ ਦੀ ਪਹਿਲੀ ਜਾਂ ਦੂਜੀ ਪਸੰਦ ਕਾਂਗਰਸ ਹੁੰਦੀ ਸੀਗੀ ਇਸ ਦੌਰ ਦੇ ਵਿੱਚ ਵੀ। ਤਾਂ ਉਸ ਸਭ ਕਾਸੇ ਦੇ ਵਿੱਚ ਇਹ ਕਾਂਗਰਸ ਦੀ ਗਲਤੀ ਹੈ ਕਿ ਕਾਂਗਰਸ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਰਾਜਾ ਵੜਿੰਗ ਦੀ ਫਿਊਡਲ ਮਾਨਸਿਕਤਾ ਆ ਜਿਹੜੀ ਜਗੀਰੂ ਸੋਚ ਹੈ, ਉਹਨੂੰ ਥੰਮ ਨਹੀਂ ਲਾ ਸਕੀ, ਉਹਨੂੰ ਘਟਾ ਨਹੀਂ ਸਕੀ। ਹੁਣ ਸਵਾਲ ਇੱਥੇ ਖੜਾ ਹੋ ਗਿਆ ਕਿ ਰਾਜਾ ਵੜਿੰਗ ਨਾਲ ਬਣਨਾ ਕੀ ਹੈ।
ਤਾਂ ਬਾਜਵਾ ਸਾਹਿਬ, ਜੋ ਸਿਆਸੀ ਸਫਾ ਦੇ ਵਿੱਚ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਕਿ ਇਸ ਬਿਆਨ ਦੇ ਮਗਰੋਂ ਹੁਣ ਰਾਜਾ ਵੜਿੰਗ ਦੀ ਕੀ ਪ੍ਰਧਾਨਗੀ ਵਾਲੀ ਕੁਰਸੀ ਤੋਂ ਛੁੱਟੀ ਹੋ ਸਕਦੀ ਹੈ, ਆਖਰਕਾਰ ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਬਣਦੀਆਂ ਨੇ?
ਗਗਨ, ਜੇ ਕਾਂਗਰਸ ਦੇ ਸੋਰਸਸ ਦੀ ਗੱਲ ਮੰਨੀਏ, ਬਹੁਤ ਸਾਰੇ ਮਲਟੀਪਲ ਸੋਰਸਸ ਤੋਂ ਇਹ ਖਬਰ ਆਉਂਦੀ ਹੈ, ਵੱਖ-ਵੱਖ ਜਿਹੜੇ ਵਸੀਲੇ ਸਰੋਤ ਨੇ ਉਹ ਇਹ ਗੱਲ ਕਹਿੰਦੇ ਨੇ, ਸੂਤਰ ਗੱਲ ਕਹਿੰਦੇ ਨੇ ਕਿ ਰਾਜਾ ਵੜਿੰਗ ਦਾ ਜਾਣਾ ਤੈਅ ਹੈ। ਇਹ ਗੱਲ ਕਲੀਅਰ ਹੈ ਕਿ ਰਾਜਾ ਵੜਿੰਗ ਮਹੀਨੇ ਖੰਡ ਦੇ ਵਿੱਚ ਵਿੱਚ, ਵੈਸੇ ਤਾਂ ਅਕਤੂਬਰ ਦੀ ਗੱਲ ਕਹੀ ਜਾ ਰਹੀ ਸੀ ਕਿ ਅਕਤੂਬਰ 'ਚ ਚਲੇ ਜਾਣਗੇ, ਕਿਉਂਕਿ ਬਿਹਾਰ ਇਲੈਕਸ਼ਨ ਆ ਗਏ, ਕਾਂਗਰਸ ਦੀ ਜ਼ਿਆਦਾ ਦੀ ਚੋਟੀ ਦੀ ਲੀਡਰਸ਼ਿਪ ਜਿਹੜੀ ਐਸੇ ਫੈਸਲੇ ਲੈਂਦੀ ਹੈ, ਉਹ ਲੀਡਰਸ਼ਿਪ ਸਾਰੀ ਦੀ ਸਾਰੀ ਜਿਹੜੀ ਹੈ, ਮਾਫ ਕਰਨਾ, ਉਹ ਬਿਹਾਰ ਇਲੈਕਸ਼ਨ 'ਚ ਬਿਜੀ ਹੈ, ਉਧਰ ਰੁੱਝੀ ਹੋਣ ਕਰਕੇ ਇਹ ਮਾਮਲਾ ਟਲ ਚੁੱਕਿਆ। ਪਰ ਇਹ ਗੱਲ ਕਨਫਰਮ ਹੈ ਕਿ ਰਾਜਾ ਵੜਿੰਗ ਦਾ ਅੱਜ ਨਹੀਂ ਕੱਲ੍ਹ ਨਹੀਂ ਤਾਂ ਜਾਣਾ ਤੈਅ ਹੈ। ਇਹ ਕਾਂਗਰਸ ਦੇ ਅੰਦਰੂਨੀ ਸੂਤਰ ਪੂਰੀ ਤਰ੍ਹਾਂ ਨਾਲ ਕਨਫਰਮ ਕਰਦੇ ਆ। ਹਾਲਾਂਕਿ ਰਾਜਾ ਵੜਿੰਗ ਦਾ ਧੜਾ ਇਹ ਗੱਲ ਲਗਾਤਾਰ ਡਿਨਾਈ ਕਰ ਰਿਹਾ ਹੈ ਜਾਂ ਉਹਨਾਂ ਦੇ ਸਿੰਪਥਲਾਈਜ਼ਰ ਹਮਦਰਦ ਇਸ ਗੱਲ ਨੂੰ ਨਹੀਂ ਮੰਨ ਰਹੇ, ਪਰ ਇਹ ਗੱਲ ਤੈਅ ਹੈ। ਹੁਣ ਬਲਦੀ ਤੇ ਤੇਲ ਪਾਉਣ ਵਾਲਾ ਬਿਆਨ ਹੈ ਜਿਹੜਾ ਰਾਜਾ ਵੜਿੰਗ ਦਾ, ਇਹ ਕੰਮ ਕਰੂਗਾ।
ਉਹ ਕਿਵੇਂ?
ਉਹ ਇਸ ਤਰ੍ਹਾਂ ਨਾਲ ਕਿ ਕਾਂਗਰਸ ਦੇ ਦੋ ਮੇਜਰ ਬੇਸ ਨੇ ਇਸ ਸਮੇਂ ਪੰਜਾਬ ਦੇ ਵਿੱਚ, ਵੈਸੇ ਪਹਿਲਾਂ ਤਿੰਨ ਹੁੰਦੇ ਸੀ। ਕਾਂਗਰਸ ਜ਼ਿਮੀਂਦਾਰ ਭਾਈਚਾਰਾ, ਕਿਸਾਨ ਜਿਨ੍ਹਾਂ ਨੂੰ ਆਮ ਸ਼ਬਦਾਂ 'ਚ ਜੱਟ ਕਹਿ ਦਿੱਤਾ ਜਾਂਦਾ, ਦਲਿਤ ਭਾਈਚਾਰਾ, ਦਲਿਤ ਭਾਈਚਾਰੇ 'ਚ ਵੀ ਵਾਲਮੀਕੀ ਤੇ ਮਜ਼੍ਹਬੀ ਸਿੱਖਾਂ ਦਾ ਭਾਈਚਾਰਾ ਇੱਕ ਅਹਿਮ ਰੋਲ ਅਦਾ ਕਰਦਾ ਰਿਹਾ, ਤੇ ਦੂਜਾ ਸ਼ਹਿਰੀ ਬ੍ਰਾਹਮਣ ਵੋਟਰ। ਬ੍ਰਾਹਮਣ ਵੋਟਰ ਦੇ ਵਿੱਚ ਤਾਂ ਪਾੜ ਹੈ, ਉਹ ਬਾਣੀਆ ਵੋਟਰ ਵੀ, ਉਹ ਤਾਂ ਲਗਭਗ ਉਹਦੇ 'ਚੋਂ ਤਾਂ ਐਂ ਕਹਿ ਲਓ ਕਿ ਕਾਂਗਰਸ ਕੋਲੇ ਹੁਣ ਬਹੁਤਾ ਵੱਡਾ ਚੰਕ ਨਹੀਂ ਹੈਗਾ। ਹੁਣ ਜੇ ਕਾਂਗਰਸ ਕੋਲੇ ਹੈ ਤਾਂ ਉਹ ਮਸਾਂ 20-30% ਆ, ਬਾਕੀ ਜ਼ਿਆਦਾ ਹਿੱਸਾ ਇੱਕ ਭਾਜਪਾ ਕੋਲ ਵੱਲ ਨੂੰ ਝੁਕਾਅ ਰੱਖ ਰਿਹਾ, ਕੁਛ ਆਮ ਆਦਮੀ ਪਾਰਟੀ ਨਾਲ ਜਾਂ ਬਾਕੀ ਪਾਰਟੀਆਂ ਦੇ ਨਾਲ ਵੀ ਹੈ। ਤਾਂ ਕਾਂਗਰਸ ਦੇ ਕੋਲੇ ਲੈ ਦੇ ਕੇ ਦੋ ਮੋਟੇ ਚੰਕ ਬਚਦੇ ਸੀ, ਦਲਿਤ ਤੇ ਜੱਟ ਸਿੱਖ ਭਾਈਚਾਰਾ। ਹੁਣ ਇਹਨਾਂ ਦੋਵਾਂ ਦੇ ਵਿੱਚ ਤੇ ਇਹ ਤਾਂ ਦੋਵੇਂ ਭਾਈਚਾਰੇ ਇਕੱਠੇ ਰਹਿੰਦੇ ਆ ਪਿੰਡਾਂ ਦੇ ਵਿੱਚ, ਦੋਵਾਂ ਦੇ ਵਿੱਚ ਜਾਤੀਗਤ ਸਮੱਸਿਆਵਾਂ ਹੈਗੀਆਂ ਨੇਗੀਆਂ, ਪਰ ਇਸ ਦੇ ਬਾਵਜੂਦ ਵੀ ਇਹਨਾਂ ਦੇ ਆਪਸ 'ਚ ਬਹੁਤ ਉਹ ਨੇ। ਤੇ ਜੇ ਹੁਣ ਇੱਕ ਆਪਣੇ ਵੱਡੇ ਚੰਕ ਨੂੰ, ਵੱਡੇ ਹਿੱਸੇ ਨੂੰ ਜਿਹੜਾ ਪਾਰਟੀ ਦਾ ਹਮਦਰਦਾਂ ਦਾ ਹੈ, ਜਿਹਦੇ ਵਿੱਚ ਆਵਾਜ਼ ਵੀ ਆ ਰਹੀ ਹੈ ਕਾਂਗਰਸ ਦੇ ਪ੍ਰਤੀ, ਜਿਹਦੇ ਵਿੱਚ ਕਾਂਗਰਸ ਪ੍ਰਤੀ ਝੁਕਾਅ ਜਾਂ ਹੁਲਾਰਾ ਦੇਖਿਆ ਜਾ ਰਿਹਾ ਹੈ, ਉਸ ਨੂੰ ਨਾਰਾਜ਼ ਨਹੀਂ ਕਰ ਸਕਦੀ ਕਾਂਗਰਸ।
ਬਾਜਵਾ ਸਾਹਿਬ, ਇੱਕ ਗੱਲ ਇੱਥੇ ਇਹ ਵੀ ਹੈ ਕਿ ਪ੍ਰਧਾਨ ਦੇ ਪਿੱਛੇ ਪੰਜਾਬ ਕਾਂਗਰਸ ਦਾ ਕੋਈ ਵੀ ਲੀਡਰ ਹਾਲੇ ਤੱਕ ਆ ਕੇ ਨਹੀਂ ਖੜਿਆ, ਇਹ ਨਹੀਂ ਕਿਹਾ ਕਿ ਰਾਜਾ ਵੜਿੰਗ ਨੇ ਜੋ ਕਿਹਾ ਉਹ ਗਲਤ ਨਹੀਂ ਕਿਹਾ।
ਕਿਵੇਂ ਕਹਿ ਦੇਣਗੇ ਗਗਨ? ਇਹ ਤਾਂ ਪੈਰਾਂ ਤੇ ਕੁਹਾੜੀ ਮਾਰਨ ਵਾਲਾ ਕੰਮ ਹੈ। ਖਾਸ ਕਰਕੇ ਹੁਣ ਜੇ ਤੁਸੀਂ ਇਹ ਸਵਾਲ ਚੰਨੀ ਨੂੰ ਪੁੱਛੋਗੇ, ਉਹ ਕਿਵੇਂ ਕਹਿ ਦੇਣਗੇ? ਇਹ ਤਾਂ ਸ਼ਰੇਆਮ ਦਿਖ ਰਿਹਾ ਹੈ।
ਉਹ ਤਾਂ ਮਾਫੀ ਦੀ ਗੱਲ ਕਰ ਰਹੇ ਨੇ।
ਉਹ ਤਾਂ ਕਹਿੰਦੇ ਨੇ ਕਿ ਵੀ ਅੜੇ ਸੋ ਝੜੇ, ਜਿਹੜਾ ਝੁਕ ਗਿਆ ਉਹਨੂੰ ਪੰਥ ਮਾਫ ਕਰ ਦਿੰਦਾ, ਸਾਡੇ ਤਾਂ ਇਹ ਰਵਾਇਤ ਆ। ਚੰਨੀ ਤਾਂ ਇਹ ਗੱਲ ਕਹਿ ਰਹੇ ਨੇ ਕਿ ਗਲਤੀ ਹੋਈ ਹੈ ਰਾਜਾ ਵੜਿੰਗ ਤੋਂ, ਰਾਜਾ ਵੜਿੰਗ ਨੇ ਮਾਫੀ ਮੰਗ ਲਈ, ਹੁਣ ਉਹਨੂੰ ਮਾਫ ਕਰ ਦਿਓ, ਇਹ ਗੱਲ ਕਹਿ ਰਹੇ ਨੇ। ਸੁਖਵਿੰਦਰ ਡੈਨੀ, ਵੇਰਕਾ, ਚੰਨੀ, ਬਾਕੀ ਵੀ ਜਿੰਨੇ ਆਗੂ ਬੋਲੇ ਕਾਂਗਰਸ ਦੇ, ਕਿਸੇ ਨੇ ਵੀ ਇੰਡੋਰਸ ਨਹੀਂ ਕੀਤਾ। ਗਗਨ, ਇਹ ਹੋ ਹੀ ਨਹੀਂ ਸਕਦਾ। ਰਾਜਾ ਵੜਿੰਗ ਤੋਂ ਗਲਤੀ ਹੀ ਐਡੀ ਵੱਡੀ ਹੋਈ ਹੈ। ਰਾਜਾ ਵੜਿੰਗ ਕੁਛ ਵੀ ਕਹੀ ਜਾਣ ਅੱਜ, ਸਿਰ ਦਾ ਤਾਜ ਕਹੀ ਜਾਣ, ਜੋ ਮਰਜ਼ੀ ਕਹੀ ਜਾਣ। ਪਹਿਲੀ ਗੱਲ, ਰਾਜਾ ਵੜਿੰਗ ਦੀ ਕੋਈ ਸਿਆਸੀ ਟ੍ਰੇਨਿੰਗ ਮੈਨੂੰ ਤਾਂ ਨਜ਼ਰ ਨਹੀਂ ਆਉਂਦੀ। ਜੇ ਸਿਆਸੀ ਟ੍ਰੇਨਿੰਗ ਹੋਈ ਹੁੰਦੀ ਤਾਂ ਉਹਨਾਂ ਨੂੰ ਆਪਣੇ ਜਿਹੜੇ ਪਾਰਟੀ ਦੇ ਵੱਡੇ ਲੀਡਰ ਨੇਗੇ, ਜਿਹੜੇ ਲੀਡਰਾਂ ਨੇ ਪਾਰਟੀ ਸ਼ੁਰੂ ਤੋਂ ਚਲਾਈ, ਚਾਹੇ ਬੂਟਾ ਸਿੰਘ ਅਕਾਲੀ ਦਲ 'ਚ ਸੀ, ਪਹਿਲੀ ਵਾਰ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਬਣੇ, ਉਦੋਂ ਬਾਅਦ ਤੋਂ ਲਗਾਤਾਰ ਆਖਰੀ ਸਾਹਾਂ ਤੱਕ ਕਾਂਗਰਸ 'ਚ ਰਹੇ। ਜੇ ਉਹਨਾਂ ਬਾਰੇ ਹੀ ਨਹੀਂ ਪਤਾ ਕਿ ਉਹਨੂੰ ਕਹੀ ਗਏ ਕਿ ਉਹ ਪੱਠੇ ਪੱਠੇ ਤਾਂ ਉਸ ਜ਼ਮਾਨੇ 'ਚ ਹਰ ਕੋਈ ਪਾਉਂਦਾ ਸੀ, ਕਿਉਂਕਿ ਸਧਾਰਨ ਘਰਾਂ ਦੇ ਲੋਕ ਸੀ, ਚਾਹੇ ਜ਼ਿਮੀਂਦਾਰਾਂ ਪਰਿਵਾਰਾਂ 'ਚੋਂ ਸੀ, ਚਾਹੇ ਉਹ ਸਾਰੇ ਹੀ ਪੱਠੇ ਪੁੱਠੇ ਪਾਉਂਦੇ ਸੀਗੇ। ਸਾਰੇ ਕੋਈ ਸੋਨੇ ਦੇ ਚਮਚਿਆਂ 'ਚ ਖਾਣ ਪੀਣ ਵਾਲਿਆਂ 'ਚ ਨਹੀਂ ਸੀ ਜੰਮੇ ਉਸ ਦੌਰ ਦੇ ਲੀਡਰ, ਚਾਹੇ ਗਿਆਨੀ ਜੈਲ ਸਿੰਘ ਸੀ, ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਹੋਰ ਬਹੁਤ ਸਾਰੇ ਲੀਡਰ ਨੇ, ਕਮਿਊਨਿਸਟ ਲਹਿਰ ਦੇ ਲੀਡਰ ਨੇ, ਕੋਈ ਵੀ ਉਸ ਤਰੀਕੇ ਨਾਲ ਸੀ ਜੰਮੇ, ਸਿਰਫ ਰਜਵਾੜਿਆਂ ਨੂੰ ਛੱਡ ਕੇ ਜਾਂ ਜ਼ਗੀਰਦਾਰਾਂ ਨੂੰ ਛੱਡ ਕੇ, ਬਾਕੀ ਤਾਂ ਸਾਰੇ ਥੱਲੇ ਉੱਠ ਕੇ ਗਏ ਸੀ। ਵੀ ਤੁਹਾਨੂੰ ਉਹਦੇ ਬਾਰੇ ਪਤਾ ਹੀ ਨਹੀਂ ਹੈ। ਤੁਹਾਨੂੰ ਬੂਟਾ ਸਿੰਘ ਕੌਣ ਸੀ, ਕਿੰਨੀ ਵਾਰ ਲੋਕ ਸਭਾ ਦਾ ਮੈਂਬਰ ਬਣਿਆ, ਕੀ ਕਿੱਥੋਂ ਕਿੱਥੋਂ ਬਣਿਆ, ਤੁਹਾਨੂੰ ਪਤਾ ਹੀ ਨਹੀਂਗਾ। ਤੁਸੀਂ ਇਹ ਗੱਲ ਐ ਨਹੀਂ ਕਹਿਤੀ ਕਿ ਰਾਜਾ ਵੜਿੰਗ ਨੂੰ ਪਤਾ ਸੀ, ਉਹਨੇ ਫਿਰ ਵੀ ਇਹ ਗੱਲ ਕਹਿਤੀ, ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਹੀ ਨਹੀਂ ਸੀ। ਬਾਕੀ ਰਾਜਾ ਵੜਿੰਗ ਦੇ ਬਿਆਨ ਬਾਰੇ ਤਾਂ ਜੋ ਸਿਆਸੀ ਖੁੰਡਾਂ ਤੇ ਚਰਚਾ ਇਹ ਹੈ ਕਿ ਅੰਦਰ ਖਾਤੇ ਗੰਢ ਤੁੱਪਾਂ ਨੇਗੀਆਂ, ਤੇ ਪਹਿਲਾਂ ਵਾਲਾ ਬਿਆਨ ਵੀ ਉਸੇ ਸਿਲਸਿਲੇ 'ਚ ਸੀ ਹਿੰਦੁਸਤਾਨ ਖਾਲਿਸਤਾਨ ਵਾਲਾ, ਤੇ ਇਹ ਵੀ ਉਸੇ ਸਿਲਸਿਲੇ 'ਚ ਹੈ। ਵੱਖਰੀ ਗੱਲ ਹੈ ਕਿ ਫਸ ਰਾਜਾ ਵੜਿੰਗ ਕਸੂਤੇ ਗਏ ਇਸ ਮਾਮਲੇ ਦੇ ਵਿੱਚ, ਤੇ ਕਾਂਗਰਸੀ ਲੀਡਰ ਕਿਵੇਂ ਪੈਰ ਲਾ ਲੈਣਗੇ? ਉਹ ਨਹੀਂ ਕਹਿ ਸਕਦੇ ਇਸ ਨੂੰ ਸਹੀ। ਇਹਦਾ ਸ਼ਰੇਆਮ ਬਹੁਤ ਜਿਹੜੇ ਸ਼ਬਦ ਨੇ ਤਾਂ ਔਨ ਰਿਕਾਰਡ ਨੇਗੇ। ਇਹਨਾਂ ਨੂੰ ਤਾਂ ਰਾਜਾ ਵੜਿੰਗ ਐ ਵੀ ਨਹੀਂ ਕਹਿ ਸਕਦੇ ਕਿ ਮੀਡੀਆ ਨੇ ਮੇਰਾ ਬਿਆਨ ਤਰੋੜ ਮਰੋੜ ਕੇ ਪੇਸ਼ ਕਰਤਾ।
ਇਹਨੂੰ ਤਾਂ ਇਹ ਵੀ ਨਹੀਂ ਕਹਿ ਸਕਦੇ, ਜਾਣੀ ਕਿ ਰਾਜਾ ਵੜਿੰਗ ਕਸੂਤੇ ਫਸ ਚੁੱਕਿਆ, ਉਹਨਾਂ ਦਾ ਜਾਣਾ ਤੈਅ ਸੀ। ਮੈਨੂੰ ਲੱਗਦਾ ਕਿ ਇਹ ਘਟਨਾ ਉਹਨੂੰ ਇੱਕ ਵੱਡਾ ਧੱਕਾ ਮਾਰੂਗੀ ਕੁਰਸੀ ਤੋਂ ਉਠਾਉਣ ਵਾਸਤੇ ਪ੍ਰਧਾਨਗੀ ਵਾਲੀ ਤੋਂ ਰਾਜਾ ਵੜਿੰਗ ਹੋਰਾਂ ਨੂੰ। ਜਿਹੜੀ ਇਹ ਘਟਨਾ ਹੈ, ਇਹ ਘਟਨਾ ਲਗਭਗ ਇਸ ਪਾਸੇ ਵੱਲ ਵੱਧਦੀ ਹੋਈ ਅੱਜ ਦੀ ਘੜੀ ਨਜ਼ਰ ਆਉਂਦੀ ਹੈ ਕਿ ਰਾਜਾ ਵੜਿੰਗ ਦੀਆਂ ਸਿਆਸੀ ਮੁਸ਼ਕਲਾਂ ਇਸ ਤੋਂ ਬਾਅਦ ਵਧਣਗੀਆਂ। ਕਾਨੂੰਨੀ ਮੁਸ਼ਕਲਾਂ ਖੈਰ ਇੰਨੀਆਂ ਵਧਣ ਨਾ ਵਧਣ, ਲੋਕ ਜ਼ਮਾਨਤਾਂ ਜਮੂਨਤਾਂ ਲੈ ਲੈਂਦੇ, ਇਹਨਾਂ ਕੋਲੇ ਪੈਸੇ ਹੈਗੇ, ਮਹਿੰਗੇ ਵਕੀਲ ਕਰਦੇ ਆ, ਮਹਿੰਗੇ ਵਕੀਲਾਂ ਦਾ ਵੈਸੇ ਹੀ ਬਹੁਤ ਅਸਰ ਰਸੂਖ ਹੁੰਦਾ ਹੈ। ਪਰ ਸਿਆਸੀ ਤੌਰ ਤੇ ਰਾਜਾ ਵੜਿੰਗ ਕਾਂਗਰਸ ਦੇ ਲਈ ਇਹ ਚੀਜ਼ ਬਣਦੀ ਜਾ ਰਹੀ ਹੈ, ਜੇ ਤੁਸੀਂ ਆਸੇ-ਪਾਸੇ ਦੇਖਦੇ ਹੋ ਕਿ ਜੇ ਕਾਂਗਰਸ ਨੇ ਜਿੱਤਣਾ ਹੈ, ਜੇ ਕਾਂਗਰਸ ਨੇ 2027 ਦੇ ਵਿੱਚ ਸਰਕਾਰ ਬਣਾਉਣੀ ਹੈ ਪੰਜਾਬ ਦੇ ਵਿੱਚ, ਤਾਂ ਰਾਜਾ ਵੜਿੰਗ ਤੋਂ ਖਹਿੜਾ ਛੁਡਾ ਲਿਆ ਜਾਵੇ, ਚੰਗੀ ਗੱਲ ਹੈ। ਯਾਨੀ ਕਿ ਇਸ ਤਰ੍ਹਾਂ ਦੀ ਧਾਰਨਾ ਬਣ ਰਹੀ ਹੈ। ਹੁਣ ਕਾਂਗਰਸ ਅੱਗੇ ਕਾਰਵਾਈ ਕੀ ਕਰਦੀ ਹੈ ਇੱਕ ਅਲੱਗਾ ਗੱਲ ਹੈ, ਪਰ ਮੈਨੂੰ ਲੱਗਦਾ ਕਿ ਇੱਕ ਵੱਡਾ ਪੁਸ਼, ਇੱਕ ਵੱਡਾ ਧੱਕਾ ਹੈ ਰਾਜਾ ਵੜਿੰਗ ਦੀ ਪ੍ਰਧਾਨਗੀ ਤੋਂ ਪਾਸੇ ਹਟਾਉਣ ਵੱਲ। ਹਟਾਇਆ ਤਾਂ ਜਾਣਾ, ਇਸ ਬਾਰੇ ਦਾ ਸੋਰਸ ਬਹੁਤ ਪੁਖਤਾ ਭਰੋਸੇ ਨਾਲ ਗੱਲ ਕਹਿ ਰਿਹਾ ਕਿ ਰਾਜਾ ਵੜਿੰਗ ਜਾਣਗੇ ਹੀ ਜਾਣਗੇ।
ਤਾਂ ਤੁਸੀਂ ਕਿਵੇਂ ਵੇਖਦੇ ਹੋ ਰਾਜਾ ਵੜਿੰਗ ਦੇ ਬਿਆਨ ਨੂੰ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।